ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਮੋਹਾਲੀ ਤੋਂ ਸਾਹਮਣੇ, ਜਿੱਥੇ ਇੱਕ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕਰਤਾ। ਚੜ੍ਹੇ ਦਿਨ ਜਿਹੜੀ ਆ ਵਾਰਦਾਤ ਮੋਹਾਲੀ ਦੇ ਨਜ਼ਦੀਕੀ ਕਸਬਾ ਬਲੌਂਗੀ ਦੇ ਵਿੱਚ ਹੋਈ ਆ, ਜਿੱਥੇ ਇੱਕ ਨੌਜਵਾਨ ਆ ਜਿਹੜਾ 25 ਸਾਲ ਦਾ, ਉਹਦਾ ਜਿਹੜਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਇਹ ਏਰੀਆ ਜਿਹੜਾ ਜਿੱਥੇ ਇਹ ਹੋਈ ਆ ਤੇ ਉਹ ਮੁੰਡੇ ਨੇ ਜਿਹੜੇ, ਇਹ ਦੱਸਿਆ ਜਾ ਰਿਹਾ ਕਿ ਇਸ ਪੀਜੀ ਦੇ ਵਿੱਚ ਜਿਹੜੇ ਇੱਥੇ ਤਿੰਨ ਚਾਰ ਨੌਜਵਾਨ ਰਹਿੰਦੇ ਸੀ ਤੇ ਇੱਥੇ ਆਪਣੇ ਨਾਂ ਸਰਬਜੀਤ ਜਿਹੜਾ ਸਹਿਬੀ ਨਾਂ ਦਾ ਜਿਹੜਾ ਨੌਜਵਾਨ ਸੀ, ਆਪਣੇ ਦੋਸਤ ਦੇ ਨਾਲ ਇੱਥੇ ਜਿਹੜਾ ਆਇਆ ਸੀਗਾ ਤੇ ਮਾਮੂਲੀ ਉਹਨਾਂ ਦੇ ਨਾਲ ਜਿਹੜੀ ਆ ਕਹਿੰਦੇ ਕਹਾ ਸੁਣੀ ਹੋਈ ਆ ਤੇ ਜਿਸ ਤੋਂ ਬਾਅਦ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੌਕੇ ਦੀਆਂ ਤਸਵੀਰਾਂ ਨੇ, ਇਹ ਖੂਨ ਵੀ ਜਿਹੜਾ ਡੁੱਲਿਆ ਹੋਇਆ, ਜਿਸ ਤੋਂ ਸਪਸ਼ਟ ਅੰਦਾਜ਼ਾ ਲਗਾਇਆ ਸਕਦਾ ਕਿ ਕਿਸ ਤਰ੍ਹਾਂ ਬੇਰਹਿਮੀ ਨਾਲ ਜਿਹੜਾ ਉਹਦਾ ਕਤਲ ਕੀਤਾ ਗਿਆ। ਤੇ ਬਾਈ ਜੀ, ਪਤਾ ਵਾਰਦਾਤ ਹੋਈ ਆ ਇੱਥੇ, ਕੀ ਕਾਰਨ ਪਤਾ ਦੇਖਿਆ ਕੁਛ ਹੈ? ਇੱਥੇ ਰਹਿੰਦੇ ਹੋ ਪੀਜੀ ਦੇ ਵਿੱਚ, ਕਿੰਨੇ ਕੁ ਇੱਥੇ ਪੀਜੀ ਰਹਿੰਦੇ ਨੇ, ਕਿਸ ਤਰ੍ਹਾਂ ਦੇ ਇੱਥੇ ਰਹਿੰਦੇ ਹੋ? ਇਹ ਵਾਰਦਾਤਾਂ ਇਸ ਤਰ੍ਹਾਂ ਹੁੰਦੀਆਂ ਨੇ ਇੱਥੇ ਰੋਜ਼ ਹੀ?
ਹੁੰਦੀ ਰਹਿੰਦੀ ਸਰ इधर। सर, यहाँ पर ना चोरियाँ वगैरह होती रहती है, सब कुछ होता रहता है सर।
ਨਾ, ਕਾਰਨ ਕੀ ਇੱਥੇ
Murder sir, murder sir यहाँ पर Normal है सर।
ਅੱਛਾ।
हाँ जी, मैं कह रहा हूँ आपको। मेरे
ਨਾ, ਕਾਰਨ ਕੀ ਇੱਥੇ ਮਤਲਬ ਕੋਈ ਪਾਰਕਿੰਗ ਨੂੰ ਲੈ ਕੇ ਹੁੰਦਾ ਜਾਂ ਕੋਈ ਵੈਸੇ ਲੜਾਈ ਝਗੜਾ ਹੁੰਦਾ, ਕਿਉਂਕਿ ਜ਼ਿਆਦਾਤਰ ਪੀਜੀ ਹੋ ਨੇ ਜਦੋਂ ਇੱਥੇ।
लड़ाइयाँ तो सर यहाँ पर बहुत ज़्यादा होती हैं सर। पीजी में सर बहुत ज़्यादा होती है यहाँ पर। मेरे खुद अपने पीजी में लड़ाई सर बहुत ज़्यादा होती है। मैं आपको क्या बताऊँ, यहाँ पर मर्डर हुआ है।
ਮਤਲਬ ਕੋਈ ਚੈੱਕ ਕਰਨ ਵਾਲਾ ਨਹੀਂ? ਹਾਂ, ਚੈੱਕ ਕਰਨ ਵਾਲਾ ਨਹੀਂ ਕੋਈ।
बाप रे बाप।
ਇੱਕ ਨੌਜਵਾਨ ਦਾ ਨਾ ਪੀਜੀ ਦੇ ਵਿੱਚ ਇੱਥੇ ਮਤਲਬ ਚਾਕੂ ਮਾਰ ਕੇ ਕਤਲ ਕਰਤਾ ਤੇ ਪੀਜੀ ਦੇ ਵਿੱਚ ਇੱਥੇ ਰਹਿੰਦੇ ਸੀ, ਕੁਛ ਹੀ ਦੇਰ ਪਹਿਲਾਂ ਆਏ ਸੀਗੇ।
हाँ।
ਕੀ ਪੁਲਿਸ ਇੱਥੇ ਚੈੱਕ ਨਹੀਂ ਕਰਨ ਆਉਂਦੀ?
नहीं नहीं सर, यहाँ पर तो कोई भी नहीं आती पुलिस वगैरह। मैंने देखी नहीं कभी यहाँ पर पुलिस।
ਮਤਲਬ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ ਤੁਸੀਂ?
नहीं, सेफ तो मैं समझता हूँ, अपने पीजी में समझता हूँ, बाहर का कुछ पता नहीं है। और यहाँ पर तो सर माहौल भी ठीक नहीं है, ये इलाका भी सर थोड़ा ठीक नहीं है सर। बस।
आप आते हो जहाँ ते जहाँ तक पहुँचते हो, बड़ा मतलब जो मैं देखी है पार्किंग ਜਾਂ ਮਤਲਬ ਆ ਰਾਸਤਾ ਦੇਖਿਆ, ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਹੈ ਇੱਥੇ। ਕੋਈ आने जाने वाला नहीं, कोई ऐसे ਜਿਹੜੇ तू आप जैसे बोलते हो कि जहाँ पर मर्डर तो मामूली बात होगी, रोजाना होता है ऐसा शाम को?
हाँ जी। सर, शाम को तो पता नहीं, पर रात को सर डर लगता है सर।
डर लगता?
रात को 12-1 बजे के बाद कोई बाहर निकले ना। मेरा फ्रेंड निकला था एक बार सर।
ਕੁਛ ਨੌਜਵਾਨ ਨੇ, ਹਾਲਾਂਕਿ ਉਹ ਕਹਿੰਦੇ ਅਸੀਂ ਵੀ ਇਸ ਦਹਿਸ਼ਤ ਦੇ ਮਾਹੌਲ ਦੇ ਵਿੱਚ ਜੀ ਰਹੇ ਹਾਂ। ਕਾਰਨ ਕਹਿੰਦੇ ਮਰਡਰ ਤਾਂ ਇੱਥੇ ਮਾਮੂਲੀ ਗੱਲ ਆ, ਰੋਜ਼ਾਨਾ ਲੜਾਈ ਝਗੜੇ ਤਾਂ ਆਮ ਦੀ ਤਰ੍ਹਾਂ ਹੁੰਦੇ ਨੇ। ਪਰ ਸਵਾਲ ਵੱਡਾ ਇਹ ਆ ਕਿ ਇਸ ਪੀਜੀ ਦੇ ਵਿੱਚ ਆਖਰ ਉਹ ਨੌਜਵਾਨ ਕਦੋਂ ਤੋਂ ਰਹਿੰਦੇ ਸੀ, ਕੀ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਹੋਈ ਸੀ? ਜੇਕਰ ਤੁਹਾਨੂੰ ਤਸਵੀਰਾਂ ਦਿਖਾਈਏ ਤੇ ਪੂਰਾ ਜਿਹੜਾ ਏਰੀਆ ਪੀਜੀ ਦੇ ਵਿੱਚ। ਹਾਂਜੀ, ਉਹ ਨਾ ਇੱਧਰ ਉਹ ਰਹਿੰਦੇ ਸੀ ਨਾਲ ਜਿਹੜਾ ਉਹ ਸਾਹਮਣੇ ਪੀਜੀ ਆ ਨਾ, ਇੱਥੇ ਇਹ ਸਾਰੇ ਟੋਟਲ ਪੀਜੀ ਨੇ। ਸਿਰੇ ਤੱਕ ਤੁਸੀਂ ਦੇਖੋ, ਜੇਕਰ ਜਿੱਥੇ ਨਿਗਾਹ ਜਾਂਦੀ ਆ ਉਧਰ ਨੂੰ ਜਿਹੜਾ ਪੀਜੀ ਰਹਿੰਦੇ ਨੇ। ਹਾਲਾਂਕਿ ਗਮਾਡਾ ਵੱਲੋਂ ਪਿੱਛੇ ਜੇ ਅਭਿਆਨ ਵੀ ਚਲਾਇਆ ਗਿਆ ਸੀ ਕਿ ਜੇਕਰ ਇੱਥੇ ਕੋਈ ਨਜਾਇਜ਼ ਪੀਜੀ ਬਣੇ ਨੇ ਤਾਂ ਉਹਨਾਂ ਨੂੰ ਢਾਉਣ ਦੀ ਕਾਰਵਾਈ ਵੀ ਕੀਤੀ ਗਈ ਸੀ। ਹਾਈ ਕੋਰਟ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਜਿਹੜਾ ਆਦੇਸ਼ ਕੀਤੇ ਗਏ ਸੀ ਕਿ ਜੇਕਰ ਲੀਗਲ ਜਿਹੜੀਆਂ ਬਿਲਡਿੰਗਾਂ ਬਣੀਆਂ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ। ਕੁਝ ਦੇਰ ਅਭਿਆਨ ਵੀ ਚੱਲਿਆ ਤੇ ਉਸ ਤੋਂ ਬਾਅਦ ਫਿਰ ਉਸੇ ਤਰ੍ਹਾਂ ਕੰਮ ਆ ਜਿਹੜਾ ਠੱਪ ਹੋ ਗਿਆ। ਪਰ ਜਿਸ ਤਰ੍ਹਾਂ ਨੌਜਵਾਨ ਦੇ ਸੱਚ ਮੂੰਹ ਤੋਂ ਨਿਕਲਿਆ ਕਿ ਇੱਥੇ ਜਿਹੜਾ ਰਹਿਣਾ ਬੜਾ ਮੁਸ਼ਕਲ ਆ, ਰੋਜ਼ਾਨਾ ਪੀਜੀ 'ਚ ਕਹਿੰਦੇ ਲੜਾਈ ਝਗੜੇ ਤਾਂ ਆਮ ਆ, ਜਿਹੜਾ ਮਰਡਰ ਵੀ ਇਹ ਕੋਈ ਬਾਹਲੀ ਵੱਡੀ ਕਹਿੰਦੇ ਗੱਲ ਨਹੀਂ ਤੇ ਇੱਥੇ ਰੋਜ਼ਾਨਾ ਹੁੰਦੇ ਨੇ। ਅੱਜ ਵੀ ਇਹ ਮੋਹਾਲੀ ਦਾ ਸਰਬਜੀਤ ਸਿੰਘ 24-25 ਸਾਲ ਦਾ ਨੌਜਵਾਨ ਦਾ ਦੱਸਿਆ ਜਾ ਰਿਹਾ ਤੇ ਤਿੰਨ ਨੌਜਵਾਨ ਨੇ ਜਿਹੜੇ ਬਾਹਰ ਦੇ ਰਹਿਣੇ। ਹੁਣ ਪੁਲਿਸ ਜਿਹੜੇ ਸੀਸੀਟੀਵੀ ਕੈਮਰੇ ਜ਼ਰੂਰ ਲੱਗੇ ਨੇ, ਜਾਣਕਾਰੀ ਇਹ ਮਿਲੀ ਆ ਕਿ ਮੌਕੇ ਦੇ ਉੱਤੇ ਪੁਲਿਸ ਜਿਹੜੇ ਡੀਵੀਆਰ ਨੇ ਉਹ ਆਪਣੇ ਕਬਜ਼ੇ 'ਚ ਲੈ ਕੇ ਜਿਹੜੇ ਜਾਂਚ ਸ਼ੁਰੂ ਕਰਤੀ ਆ ਤੇ ਨਾਲ ਪੁਲਿਸ ਵੱਲੋਂ ਜਿਹੜੇ ਟੋਲ ਪਲਾਜ਼ਾ ਏ, ਉੱਥੇ ਵੀ ਜਿਹੜੇ ਸੀਸੀਟੀਵੀ ਕੈਮਰੇ ਨੇ ਜਿਹੜੇ ਉਹਨਾਂ ਦੀ ਜਿਹੜਾ ਫੁਟੇਜ ਉਹ ਖੰਗਾਲ ਰਹੀ ਆ ਤਾਂ ਕਿ ਮੁਲਜ਼ਮਾਂ ਦਾ, ਜਿਹੜੇ ਕਾਤਲ ਨੇ, ਉਹਨਾਂ ਦਾ ਪਤਾ ਚੱਲ ਸਕੇ ਕਿ ਆਖਰ ਕਿਸ ਗੱਲ ਨੂੰ ਲੈ ਕੇ ਜਿਹੜਾ ਇਹ ਵਾਰਦਾਤ ਵਾਪਰੀ ਆ। ਜਾਣੀ ਜੋ ਪੁਲਿਸ ਤੋਂ ਹੁਣ ਤੱਕ ਜਾਣਕਾਰੀ ਮਿਲੀ ਆ ਕਿ ਪਾਰਕਿੰਗ ਨੂੰ ਲੈ ਕੇ ਝਗੜਾ ਹੋਇਆ ਸੀ ਤੇ ਦੂਜੇ ਪਾਸੇ ਜਾਣਕਾਰੀ ਮਿਲੀ ਆ ਕਿ ਮਾਮੂਲੀ ਝਗੜਾ ਹੋਇਆ ਇਹਨਾਂ ਦਾ ਆਪਸ ਵਿੱਚ ਤੇ ਉਸ ਤੋਂ ਬਾਅਦ ਚਾਕੂ ਮਾਰ ਕੇ ਸਰਬਜੀਤ ਦਾ ਜਿਹੜਾ ਕਤਲ ਕਰ ਦਿੱਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਹਨਾਂ ਨੂੰ ਕਦੋਂ ਤੱਕ ਫੜਦੀ ਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਮੌਕੇ ਦੇ ਉੱਤੇ ਐਸਐਚਓ ਕੁਲਵੰਤ ਸਿੰਘ ਬਲੌਂਗੀ ਉਹ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਆਖਰ ਉਹਨਾਂ ਨੇ ਵੀ ਆਪਣਾ ਜਿਹੜਾ ਸਪਸ਼ਟੀਕਰਨ ਦਿੱਤਾ ਕਿ ਹਾਂ, ਇਸ ਵਾਰਦਾਤ ਦੀ ਜਿਹੜੀ ਆ ਪੁਸ਼ਟੀ ਕੀਤੀ ਆ ਕਿ ਇਸ ਵਾਰਦਾਤ ਜ਼ਰੂਰ ਹੋਈ ਆ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਆ। ਕੀ ਕਹਿੰਦੇ ਨੇ ਕੁਲਵੰਤ ਸਿੰਘ, ਉਹ ਵੀ ਸੁਣਾਉਂਦੇ ਆ। ਕੀ ਸੂਚਨਾ ਮਿਲੀ ਆ, ਕੀ ਤੁਹਾਡੇ ਕੋਲ ਇਨਫੋਰਮੇਸ਼ਨ ਆ, ਇਹਦੇ ਵਿੱਚ ਇੱਕ ਬੰਦਾ ਹੈ ਜਾਂ ਹੋਰ ਬੰਦੇ ਵੀ ਨੇ?
ਨਹੀਂ, ਇੱਕ ਬੰਦੇ ਦੀ ਡੈਥ ਹੋਈ ਹੈ ਜੀ। ਲੜਾਈ ਝਗੜਾ ਹੋਇਆ ਸੀ ਜਿਹਦੇ ਵਿੱਚ ਇੱਕ ਬੰਦੇ ਦੀ ਡੈਥ ਹੋਈ ਹੈ ਤੇ ਜੋ ਮਾਰਨ ਵਾਲਾ ਉਹ ਵੀ ਇੱਕੋ ਸੀ ਜੀ। ਤੇ ਕੁਝ ਇਨਫੋਰਮੇਸ਼ਨ ਸਾਨੂੰ ਮਿਲੀ, ਅਸੀਂ ਉਹਨੂੰ ਟਰੇਸ ਆਊਟ ਕਰ ਰਹੇ ਹਾਂ ਤੇ ਜਲਦੀ ਹੀ ਤੁਹਾਨੂੰ ਕੋਈ ਵਧੀਆ ਇਨਫੋਰਮੇਸ਼ਨ ਦੇ ਦਾਂਗੇ ਜੀ।
ਕੋਈ ਜ਼ਖਮੀ ਵੀ ਇਹਦੇ ਵਿੱਚ?
ਨਹੀਂ, ਜ਼ਖਮੀ ਹੋਈ ਕੋਈ ਨਹੀਂ, ਇੱਕ ਦੀ ਉਹ ਝਗੜਾ ਹੋਇਆ ਸੀ ਤੇ ਉਹਦੇ ਸੱਟ ਲੱਗੀ ਤੇ ਡੈਥ ਹੋ ਗਈ ਹੈ।